ਨੋਟ ਨੂੰ ਮੋੜਨਾ
ਨਾ, ਨੋਟ ਤਾਂ ਸਿੱਧੇ ਕਰ ਕਰ ਦੇਖੂੰ ਸਾਰੇ, ਲਿਆ ਫੜਾ।
ਤੂੰ ਕਹਿੰਦਾ ਗੱਬਾ ਕਰ ਲਾ ਵੀ ਕਿੰਨੇ ਦੀ ਹੈ ਤੈਨੂੰ।
ਮੈਂ ਤਾਂ 20,000 ਮੰਗਿਆ ਚਾਰਾਂ ਦਾ ਯਾਰ।
ਤੂੰ 40 ਮੰਗ
ਨਾ, ਮਾਲ ਤੁਹਾਡੇ ਸਾਹਮਣੇ ਖੜਾ, ਮੇਰੇ ਕਿਹੜਾ ਜੇਬ ਚ ਪਾਇਆ ਮਾਲ ਸਾਹਮਣੇ।
ਯਾਰ। ਇਹਨੇ ਯਾਰ ਨਵਾਂ ਬੰਦਾ, ਇਹਦੇ ਇਹਨੇ ਪਾਲ ਲੈਣੇ ਯਾਰ ਇਹ।
ਪਾਲੇ ਕਰੇ ਮਿਹਨਤ, ਮੈਂ ਕਰ ਕਹਿੰਦਾ ਰੁਪਈਏ ਲਾਓ ਸਹੀ ਯਾਰ।
ਲਿਖਾਈ ਤੈਨੂੰ ਕਰਨੀ ਪਊ।
ਆਪੋ ਆਪ ਦੀ ਲਿਖਾਈ ਕਰਾਂਗੇ, ਰੇਟ ਸਹੀ ਲਾਓ ਯਾਰ।
ਹੁਣ ਬਾਈ ਦੇਖ ਲੈਣੇ ਕਿੰਨਾ ਹੂੰ।
ਹੈ?
ਬਾਈ ਕਿੰਨਾ ਨਾ ਜਿਹੜਾ ਦੱਸ।
ਬਾਜਨ ਮੈਂ ਕਿਹੜਾ ਜੋਖੇ ਨੇ।
ਹਾਂ।
ਐ ਇੱਕ ਨਾ ਚਾਰ ਮਹੀਨੇ ਗੌੜੇ ਨੇ ਇਹ ਨਾ ਕਰੀ ਯਾਰ।
ਬਾਈ ਵੀ ਨੀ ਇਹਨਾਂ ਚ।
ਨਾ ਫਿਰ ਉਹਦੇ 5.5 5 ਮੰਗਦਾ ਸੀਗਾ, ਹੁਣ ਮੈਂ ਤਾਂ ਹੈਂ?
ਇਹਦੇ ਵਿੱਚੋਂ ਵੱਡੇ ਕੱਢ ਗਏ। ਵੱਡੇ ਕਿੱਧਰ ਗਏ?
ਉਹਦਾ ਘਰੇ ਰੱਖ ਲਈ।
ਫੇਰ
ਹੁਣ ਇਹ ਤੂੰ ਦੱਸ ਦੇ ਬਈ ਆ।
ਨਹੀਂ ਯਾਰ, ਜਿਹਦਾ ਲੈਣ ਤੇ ਆਉਣਾ ਫਿਰ ਤਾਂ ਉਹ ਵੀ।
ਲੈਣ ਤੇ ਦੱਸੋ ਫਿਰ, ਮੈਂ ਤਾਂ 20,000 ਰੁਪਇਆ ਮੰਗਦਾ ਚਾਰਾਂ ਦਾ, ਤੁਸੀਂ ਦੱਸੋ ਵੀ ਸਮਝ ਚ ਆ ਗਈ।
ਬੱਕਰੇ ਗਏ ਨੇ, ਪੱਠਾ ਗਏ ਨੇ।
ਦੋ ਬੱਕਰੇ ਨੇ, ਦੋ ਹੀ ਪੱਠੇ ਨੇ।
ਚਲ ਕੋਈ ਨਹੀਂ।
ਆਹ ਵੀ ਬੱਕਰਾ, ਆਹ ਲਾਲ ਜਿਹਾ ਬੱਕਰਾ
ਹਾਂ ਵੀ।
ਮੈਂ ਤਾਂ ਤੂੰ ਦੇਖ ਤਾਂ ਹੁਣ।
ਕਿਉਂ ਨੀ ਲੈ ਲਈਏ?
ਯਾਰ ਮੂੰਹ ਇਹ ਕੰਨ ਵੀ ਛੋਟੇ ਗੌੜੇ।
ਉਹ ਗੱਲ ਇਹ ਭਾਜ ਹੋ ਜਾਣੀ ਆ, ਮਰਵਾਉਣਾ ਬੰਦਾ, ਇਹ ਨਵਾਂ ਬੰਦਾ ਹੈ।
ਦੇਖ ਗੌੜੀ ਹੈ।
ਦੇਖ ਲਾ, ਦੇਖ ਗਾਹਾਂ ਨੂੰ ਵਧੀਆ ਲੈ ਲਾਂਗੇ ਤਾਂ ਕੀ ਐ।
ਓਏ ਇੱਕ ਵਾਰ ਖੜ ਜਾ ਯਾਰ।
ਕਰ ਦੇ।
ਕੀ ਹਾਲ?
ਲੈ ਮੈਨੂੰ ਸਹੀ ਕਰਕੇ ਫੜਾ ਯਾਰ, ਇਹਦਾ ਕੱਢੀਏ ਕੰਡਾ ਯਾਰ। ਲੈ ਹੁਣ ਕਾਇਮ ਰਹੀ ਮੱਲਾ।
ਮੈਂ ਕਾਇਮ ਹੀ ਆ।
ਖਾ ਰੋਟੀ ਰੂਟੀ ਖਾ ਕੇ ਆਇਆ? ਲੈ ਫੜ।
ਉਹ ਲੱਗਾ ਰਹਿਣ ਦੇ।
ਆ ਫੜ।
ਹਾਂ, ਲਿਆ ਫੜਾ।
ਕੀ ਲਾਤੀ ਮਸ਼ੀਨ ਜੀ ਉਹ।
ਕਹਿੰਦੇ ਇਹ ਚਾਰ 12,000 ਰੁਪਏ ਲਾਇਆ ਬਾਈ।
ਚਾਰ ਨੇ। ਨਹੀਂ।
ਉਹ ਯਾਰ ਜਦੋਂ ਤੁਹਾਡੇ ਪੁੱਛੇ ਲੱਗਣ ਗਿਆ ਕਾੜੇ ਹੋ ਜਾਣੇ ਉਹ।
ਓਏ ਉਹ ਨਹੀਂ ਵਿਕਦੇ ਨਹੀਂ, ਜੇ ਵਿਕਦੇ ਹੁਣ ਮੈਂ ਉਹਦੀ ਕਹਿੰਦਾ ਵੀ ਫੜ ਲਿਆ, ਜੇ ਵਿਕਦੇ ਹੁਣ ਉਹਦੀ ਕਹਿੰਦਾ ਵੀ ਫੜਾ ਰੁਪਈਏ ਗਿਣੇ।
ਨਹੀਂ, ਜਦੋਂ ਅਗਲਾ ਇਕੱਠ ਹੋ ਗਿਆ ਅਗਲਾ ਕਹਿੰਦਾ ਵੀ ਉਹ ਕਿੱਥੇ ਲੱਗਣਗੇ ਮੈਨੂੰ ਦੱਸ ਯਾਰ।
ਹੈਂ?
ਦੱਸ।
15,000 ਰੁਪਈਏ ਤੋਂ ਉੱਪਰ ਲੱਗ ਚੁੱਕਿਆ ਇਹਨਾਂ ਤੋਂ।
ਕਿੰਨੇ?
15 ਤੋਂ ਤੂੰ 12 ਹੀ ਲਾਈ ਜਾਂਦਾ ਹੈਗਾ।
ਜਦੋਂ ਉਹਦਾ ਉਹ ਵੀ ਉਹ ਲਾ ਗਿਆ, ਅਸੀਂ ਆਪਦੀ ਮਰਜ਼ੀ ਨਾਲ ਲਾਉਣਾ।
ਹੈਂ? ਆਹੋ ਫਿਰ ਇੰਨੇ
ਇੱਥੇ ਕੋਈ ਹੋਰ ਆ ਗਿਆ, ਉਹ ਆਪਦੀ ਮਰਜ਼ੀ ਨਾਲ ਲਾਊ। ਖੁਦ ਦੇਣੇ ਕਿੰਨੇ ਨੇ ਹੁਣ ਇਹ?
ਸਹੀ ਲਾ ਰੁਪਈਏ ਲੈ ਜਾ ਯਾਰ ਵੇਚਣ ਖਾਤਰ ਲਿਆਤੇ ਨੇ।
ਸਹੀ ਮੰਨੋ, ਮੈਨੂੰ ਕੀ ਪਤਾ ਤੇਰੇ ਸਹੀ ਕਿੱਥੇ ਹੋਣਗੇ। ਸੋਚ ਨਾ ਨੋਟ ਨੂੰ ਮੋੜਨਾ।
ਨਾ ਨੋਟ ਤਾਂ ਸਿੱਧੇ ਕਰ ਕਰ ਦੇਖੂੰ ਸਾਰੇ, ਲਿਆ ਫੜਾ।
ਤੂੰ ਕਹਿੰਦਾ ਗੱਬਾ ਕਰ ਲਾ ਵੀ ਕਿੰਨੇ ਦੀ ਹੈ ਤੈਨੂੰ।
ਮੈਂ ਤਾਂ 20,000 ਮੰਗਿਆ ਚਾਰਾਂ ਦਾ ਯਾਰ।
ਤੂੰ 40 ਮੰਗ।
ਤੂੰ 5-400 ਘੱਟ ਦੇ ਦੇ ਹੋਰ ਤਾਂ ਇਹਨੂੰ ਕੀ ਹੈ।
ਇੰਨਾ ਨਹੀਂ ਫਰਕ ਬਾਈ, ਥੱਲੇ ਆ 15 ਤੋਂ।
ਨਹੀਂ ਇਦੋਂ
ਇੰਨਾ ਤਾਂ ਹਜੇ ਸੂਈ ਹੋਣੀ ਆ ਇੰਨਾ।
ਹੈ।
ਜਾਂ ਤੇਰੇ ਚਾਰੇ ਇਕੱਠੇ ਵਿਕਦੇ ਨੇ, ਪਰ ਬੋਲਿਆ ਗੱਲ ਮੇਰੀ ਮੰਨ ਲੈ ਬਾਈ।
ਨਾ ਕੋਈ ਗੱਲ ਨਹੀਂ, ਫਿਰ ਵਿਕਦੇ ਨੇ ਨਾ ਵਿਕਦੇ ਨੇ ਜਾਂ ਆਪਾਂ ਨੂੰ ਕੋਈ ਚੱਕਰ ਨਹੀਂ।
ਮੈਂ ਤਾਂ 12 ਲਾਇਆ ਬਾਈ। ਇਹ ਕਹਿੰਦਾ 15 ਲੱਗ ਗਿਆ, ਮੈਂ ਥੱਲੇ ਆ 15 ਤੋਂ।
ਨਹੀਂ।
ਲਾ ਗਿਆ ਕੋਈ, ਆਪਾਂ ਨਹੀਂ ਕਹਿੰਦੇ ਵੀ ਨਹੀਂ ਲਾਇਆ, ਆਪਾਂ ਇਹਦੇ ਮਾਲ ਨੂੰ ਮਾੜਾ ਕੋਈ ਕਹੀਏ ਯਾਰ।
ਨਾ ਮਾਲ ਤੁਹਾਡੇ ਸਾਹਮਣੇ ਖੜਾ, ਮੇਰੇ ਕਿਹੜਾ ਜੇਬ ਚ ਪਾਇਆ ਮਾਲ ਸਾਹਮਣੇ।
ਯਾਰ ਇਹਨੇ ਯਾਰ ਨਵਾਂ ਬੰਦਾ, ਇਹਦੇ ਇਹਨੇ ਪਾਲ ਲੈਣੇ ਯਾਰ ਇਹ।
ਪਾਲੇ ਕਰੇ ਮਿਹਨਤ, ਮੈਂ ਕਰ ਕਹਿੰਦਾ ਰੁਪਈਏ ਲਾਓ ਸਹੀ ਯਾਰ।
ਸਹੀ ਕਿੰਨੇ ਦਾ ਤੂੰ ਵੀ ਦੱਸ ਸਹੀ ਯਾਰ। ਹੁਣ ਤਾਂ 15 15 ਕਰੀ ਜਾਣਾ ਯਾਰ।
ਨਹੀਂ।
ਰੁਪਈਏ ਰੁਪਈਏ ਗਣਿਆ ਤੇ ਫੜ ਡੰਗਰ।
ਥੱਲੇ ਆ 15 ਥੱਲੇ ਆ ਯਾਰ। ਇਹ ਕਹਿੰਦਾ ਮੈਨੂੰ 15 ਦਿੰਦੇ ਨੇ ਯਾਰ।
ਇਹ 12,000 ਲਾਉਂਦੇ ਨੇ।
ਚਾਰਾਂ ਦਾ।
ਕਹਿੰਦਾ 15 ਆਪਾਂ ਨੂੰ ਮਿਲਦਾ, ਚਾਚੇ ਨੇ ਲਾਤਾ ਇਹਨਾਂ ਤੇ 12000।
12 ਨਹੀਂ।
12.5 ਦੇ ਪਾ ਯਾਰ।
ਨਹੀਂ, ਮੈਂ
13 ਦੇ ਪਾ।
ਨਹੀਂ,
13 ਹੋ ਗਿਆ ਜੀ।
ਦਸ ਯਾਰ।
ਮੈਂ ਤਾਂ 500 ਘੱਟ ਕਹਿ ਤੈਨੂੰ 20 ਤੋਂ ਯਾਰ।
ਇਹਦਾ ਘੱਟ ਨਹੀਂ ਮੰਨ ਗਿਆ।
ਯਾਰ ਇੱਕ ਤਾਂ ਯਾਰ ਹੈ ਨਾ ਜੋ ਜਾਂ ਜਦੋਂ ਇਕੱਠ ਹੋ ਜਾਂਦਾ ਉਹਦੇ ਇਹ।
ਲਿਖਾਈ ਆਪੋ ਲਿਖਾਈ ਆਪੋ ਆਪਦੀ ਹੋਊ। ਨਹੀਂ, ਇਕੱਠ ਦਾ ਮੈਂ ਤਾਂ ਰੌਲਾ ਪਾਉਂਦਾ ਹੀ ਨਹੀਂਗਾ।
ਚੱਕੜ ਜਾਂਦੇ ਆ ਬੱਕਰੀਆਂ।
ਮੈਂ ਕਿਹੜਾ ਪੁਰਾਣਾ ਐਡਾ।
ਜੇ ਕੰਨ ਕੁੰਨ ਹੋਰ ਹੁੰਦੇ ਫਿਰ ਪਾ ਦਿੰਦੇ ਫਿਰ ਕੋਈ ਚੱਕਰ ਨਹੀਂ।
ਕੰਨ ਵਾਲੇ ਛੋਟੇ ਨੇ ਨਾ,
ਉਹ ਤਾਂ ਤੁਹਾਡੇ ਸਾਹਮਣੇ ਆ ਜੋ ਕੁਛ ਹੈਗਾ ਜੀ।
ਇਹਦੇ ਮਾੜੇ ਜਿਹੇ ਵੱਡੇ ਨੇ ਬਸ।
ਕੰਨ ਤਾਂ ਮੈਂ ਵੱਡੇ ਕਰ ਲੂੰਗਾ।
ਉਹ ਲੈ ਵੀ ਬਥੇਰਾ ਹੁਣ।
ਦੇਖ ਲਾ ਤੂੰ, ਦੇਖ ਲਾ।
ਕੋਈ ਗੱਲ ਨਹੀਂ, ਮਾਰ ਤਾਂ ਹੈ ਨਹੀਂ ਯਾਰ। ਇਹ ਇੱਕ ਮਿੰਟ ਖੜਾ, ਤੇਲ ਦੂਆ ਲੱਗੀ ਪਿਆ ਯਾਰ। ਇਹਦਾ ਬਈ ਗੱਲ ਹਾਂ ਕੀ ਹੈ, ਇਹਦਾ ਲਹੂ ਨੇ ਵੇਖਣਾ ਯਾਰ ਗਾਹਾਂ।
ਨਹੀਂ, ਠੀਕ ਹੈ ਗੱਲ।
ਕੰਨਾਂ ਕੁੰਨਾਂ ਬਈ ਮੈਂ ਬਹਾਨਾ ਲਾ ਲੈਂਦੇ ਨੇ ਯਾਰ। ਇਹਦਾ ਜਦੋਂ ਲਹੂ ਵਿੱਚ ਪੈ ਗਿਆ, ਕੰਨ ਕਿਧਰ ਉੱਡ ਜਾਣਗੇ। ਇਹੀ ਜੇ ਜਾ ਕੇ ਸੁੱਕ ਗਏ, ਇਹੀ ਕੰਨ ਵਿੱਚ ਵੜ ਜਾਣਗੇ।
ਹਾਂ
ਹਾਂ ਲਾ ਫੜ।
ਹਾਂ, ਕਿੰਨੇ ਕਿੰਨੇ ਲਿਆ ਫੜਾ?
ਜਾਂ ਆ ਫੜ। ਜਾਂ ਤੇਰੀ ਜਮਾਂ ਦੇ ਫੁੱਲ ਪਾ ਦੇ, 15,000 ਦੀ ਦੇ ਯਾਰ, 15 ਕਹਿੰਦਾ ਦਿੰਦੇ ਨੇ ਯਾਰ। ਰੱਖ ਯਾਰ 15 ਦੀ ਯਾਰ, ਰੱਖ ਲੈ ਹੁਣ ਬੋਲੇ।
15000 ਰੁਪਇਆ ਹੋ ਗਿਆ ਜੀ ਹੁਣ ਤਾਂ।
ਹੋਰ ਫੜ।
ਹੁਣ ਨਾ ਮੋੜ, ਹੁਣ ਨਾ ਮੋੜ।
ਮੈਂ ਕਿਹਾ ਨਹੀਂ ਯਾਰ, ਨਹੀਂ ਮੋੜਨ ਨੂੰ ਕੀ ਆ?
ਇਹ ਗਾਹਾਂ ਬੰਦਾ ਨਹੀਂ ਜਾਣਾ ਯਾਰ। ਇਹ ਵੀ ਇਹ ਬੰਦੇ ਬੋਲੇ ਨੇ, ਇਹ ਬੰਦੇ ਬੋਲੇ ਨੇ ਵਿਚਾਰੇ।
ਲੈ ਜਾਣ ਬੰਦੇ ਮੈਂ ਕੀ ਕਹਿੰਦਾ ਹੈ। ਬੋਲੇਗਾ ਜਦ ਹੁਣ ਡੰਗਰ ਦਬਾਉਣੇ ਵਿੱਚ ਵਿਚਾਲੇ ਹੋ ਕੇ ਆਏ ਕਿਵੇਂ ਬੋਲਣ?
ਫੇਰ ਇਹ ਬੰਦੇ ਬੋਲੇ ਨੇ, ਮੈਂ ਕਹਿੰਦਾ ਹੋਰ ਨਾ ਪਾਏ, ਬੋਲੇ ਵਿਚਾਰੇ।
ਨਹੀਂ ਨਹੀਂ, ਗਮਾਂਡੀ ਹੋਣ ਭਾਵੇਂ, ਨਹੀਂ ਯਾਰ।
ਰੱਖ ਲੈ। ਉਹ ਹੋ ਗਿਆ ਹੁਣ ਕੀ ਯਾਰ, ਹੁਣ ਕਹੀ ਨਾ ਯਾਰ।
ਨਹੀਂ ਮੰਨਦਾ ਤੂੰ, ਛੱਡ ਪਰਾਂ।
ਹੈਂ?
ਇਹਨਾਂ ਕੋਈ ਕਾਹਨੂੰ ਕਰਨਾ ਯਾਰ,
ਮੈਂ ਇੱਕ ਉਹਦੀ ਕਹਿ ਦੂੰ ਵੀ ਗਣਾ ਰੁਪਈਏ ਫੜੋ ਡੰਗਰ ਯਾਰ, ਰੁਪਈਏ ਲਾਓ ਸਹੀ।
ਕਾਹਨੂੰ ਕਹੇ ਕਰਨਾ? ਲਿਖਾਈ ਤੇਰੀ ਹੋਊਗੀ, ਲਿਖਾਈ ਤੈਨੂੰ ਕਰਨੀ ਪਊ।
ਕਲੇਸ਼ ਇਹ ਕਾਹਦਾ ਹੈਗਾ? ਆਪੋ ਆਪ ਦੀ ਲਿਖਾਈ ਕਰਾਂਗੇ, ਰੇਟ ਸਹੀ ਲਾਓ ਯਾਰ।
ਕਿੰਨਾ ਦਾ?
200 ਮੇਰਾ ਬਣੂ, 200
ਚਾਰ ਨੇ।
ਚਾਰ ਨੇ ਵੀਰੇ, ਕਾ ਦੇ
ਤੁਹਾਡਾ ਬਣੂ।
ਚਾਰ ਚਾਰਾਂ ਦਾ
ਚਾਰ ਨਾ ਗਈ।
ਉਹ ਠੀਕ ਆ।
15 ਕਹਦਾ।
ਹਾਂ, ਕਿੱਧਰ ਗਿਆ
ਆ ਖੜਾ ਹੈਗਾ।
ਮਗਰ
ਮਗਰ ਖੜਾ।
ਉਹ? ਦੱਸ ਦੇ ਬਾਪੂ, ਹੁਣ ਤੂੰ ਕੀ ਭਾਅ ਦੇਣੇ ਨੇ ਆ ਬਾਪੂ?
ਚਾਰੇ ਬੱਕਰੇ ਆ।
ਬਾਪੂ ਜੀ,
ਹਜ਼ਾਰ ਘੱਟ ਦੇ ਦੇ, ਮੈਂ ਤਾਂ 20 ਮੰਗਿਆ, ਘੱਟ ਦੇ ਦੇ ਹਜ਼ਾਰ ਯਾਰ। ਲਿਖਾਈ ਆਪੋ ਆਪ ਦੀ ਹੈ।
ਉਹ ਮੈਂ ਬੱਚੇ ਬਹੁਤ ਆ।
ਜਿਹੜੇ ਸਾਹਮਣੇ ਆ ਬੱਚੇ ਤਾਂ
ਜਦ ਜਦ ਆਏ ਯਾਰ, ਜਾਂ ਜਿਹੇ ਤੇਰੇ ਮੇਮਣੇ ਵਧੀਆ ਵਿਕਦੇ ਨੇ ਯਾਰ।
ਲਿਖਾਈ ਆਪੋ ਆਪ ਦੀ ਹੋਊਗੀ। ਨਹੀਂ ਵਿਕਦੇ ਨਹੀਂ, ਤੁਹਾਡੇ ਹਿਸਾਬ ਚ ਵਿਕਦੇ
ਜਾਇਜ਼ ਲੱਗ ਗਿਆ ਮੁੱਲ ਦਾ ਤੈਨੂੰ ਅੱਗੇ ਤੇਰੀ ਮਰਜ਼ੀ ਆ, ਜਾਇਜ਼ ਮੁੱਲ ਲੱਗ ਗਿਆ।
ਤੈਨੂੰ ਜੇ ਤੇਰੀ ਮਰਜ਼ੀ ਯਾਰ।
ਤੇ 15 ਹੁਣ ਬਾਈ ਨਹੀਂ ਦੇਖ ਲੈਣੇ ਕਿੰਨਾ ਹੂੰ।
ਹੈ।
ਬਾਈ ਕਿੰਨਾ ਇਹਨਾਂ ਜਿਹੜਾ ਦੱਸ ਦੇ।
ਬਾਜਣ ਮੈਂ ਕਿਹੜਾ ਜੋਖੇ ਨੇ,
ਹਾਂ, ਬਾਈ ਵੀ ਨਹੀਂ ਇਹਨਾਂ ਚ।
ਐ ਨਾ ਇਹ ਤਾਂ ਐ ਨਹੀਂ ਯਾਰ।
ਉਹ ਤਾਂ ਤੁਹਾਡੇ ਸਾਹਮਣੇ ਹੈ।
ਜਾਂ ਚਾਰ ਦੂਜਾ ਖਾਂਦੇ ਨੇ ਯਾਰ, ਇਹ ਪਾਲ ਲੂ ਵਿਚਾਰਾ ਯਾਰ।
ਪਾਲ ਲਵੇ, ਮੈਂ ਗੱਲ ਕਹਿੰਦਾ ਮੈਂ ਤਾਂ ਰੁਪਈਆਂ ਦਾ ਮਾਲਕ ਹੋ ਜਾਊਗਾ, ਇਹ ਇਹਦਾ ਮਾਲਕ।
ਉਹ ਤੈਨੂੰ ਰੁਪਏ ਮਿਲਣਗੇ ਮੇਰਾ ਬਾਬਾ।
ਫਿਰ ਚਾਰ ਪਾਵੇ ਰਜਾਵੇ, ਭੁੱਖੇ ਰੱਖੇ, ਕੁਛ ਕਰੇ ਮੇਰੇ ਕਨੇ ਦੇਊਂਗਾ ਮੈਂ ਤਾਂ ਤੈਨੂੰ ਦੇਣ ਨੂੰ
ਹੁਣ ਤੂੰ ਦਿੰਦਾ ਨਹੀਂ ਮੇਮਣੇ?
ਕਿੰਨੇ ਦੇ ਦੇਵੇਂਗਾ ਅਗਲੇ ਨੂੰ ਉਹ ਵੀ ਦੱਸ
ਤਿਆਰ ਹਾਂ।
10,000
ਕੁਛ,
ਹੈਂ?
ਕਿੰਨੇ ਨੇ?
ਉਹ ਵੀ ਦੱਸਣਾ ਵੀ ਇਹ ਘੱਟ ਨਹੀਂ ਦੇਣੇ।
ਤੈਨੂੰ ਕੋਈ ਤਾਂ ਵੀ ਹਜ਼ਾਰ ਘੱਟ ਦੇ ਦੇ, 20 ਮੰਗਿਆ ਯਾਰ।
ਮੈਂ ਨਹੀਂ ਉੱਤਰਦਾ ਯਾਰ ਵੀ ਤਾਂ
ਲੈ ਦੱਸ 20 ਮੰਗ
ਆ ਜਾ, ਰਹਿਣ ਦੇ ਫਿਰ
ਬਸ
ਹੈਂ?
15.5 ਦੀ।
ਬਸ, ਚਲੋ ਚਲੋ ਚਲੋ। ਕਾਹਨੂੰ?
ਆ ਫੜ ਯਾਰ, ਉਹ ਬਈ ਕਰਨੀ ਆ ਯਾਰ, ਹੋ ਗਿਆ ਯਾਰ।
ਉਰੇ ਸਾਡਾ ਲੈ ਫੜ ਫੜ ਤਾਂ ਲੈ ਕਿ ਕਿਹੜਾ ਤੱਤਾ ਹੈ?
ਹਾਂ, ਕਿੰਨੇ ਦੇ?
ਬਾਈ ਨਾ ਬਾਈ ਨਾ ਬਾਈ।
ਨਾ ਲੈ ਫੜ ਲਿਆ।
ਤੂੰ ਦੱਸ ਕਿੰਨੇ ਦੇ?
ਇਹਦਾ 20 ਦਾ ਕਹਿੰਦਾ
ਉਹਨੂੰ ਕਹੀ ਜਾਣ ਦੇ।
ਹਾਂ।
ਜੋ ਖਰਚਾ ਵਰਚਾ ਇਹਦਾ, ਮੇਰਾ ਕੁਛ ਨਹੀਂ। ਐਂ ਦੱਸ ਦੇ ਵੀ ਇੰਨੇ ਦੇ ਆ।
ਮੈਂ ਤਾਂ ਦੱਸੀ ਜਾਣਾ, ਲਿਖਿਆ ਹੀ ਆਪੋ ਆਪਦੀ ਹੋਊ ਯਾਰ।
ਉਹ ਤੂੰ ਐਂ ਕਰ ਯਾਰ ਬਾਈ, ਉਹ ਖੜਾ ਹੀ ਆ ਲੋੜ ਯਾਰ। ਆ ਦੇਣੇ ਨਹੀਂ ਨਾ ਯਾਰ, ਫੜ ਯਾਰ 16,000 ਦੇ ਦੇਣੇ, ਦੇ ਨਹੀਂ ਨਾ ਯਾਰ।
ਕਿਉਂ ਕਮਜਾਉਂਗੇ 16 ਹੋ ਗਏ ਬਸ ਯਾਰ।
ਚੱਕ ਯਾਰ, ਭੈਣ ਦੀ ਹੁਦੀ ਮਾਰੀ ਜਾਂਦਾ ਬੱਕਾ ਯਾਰ।
ਚੱਲ ਬਸ।
ਸੌਦਾ ਤਾਂ ਕਰ ਯਾਰ, ਲਿਖਾਈ ਯਾਰ, ਭੈਣ ਦੀ ਹੁਦੀ ਬੱਕਾ ਹੀ ਮਾਰੀ ਜਾਣਾ ਹੋ ਯਾਰ।
ਆਪੋ ਆਪਣੀ।
ਆਪਣੇ ਆਪਣੇ ਲਿਖਾਈ ਆਪਣੇ ਆਪਣੇ ਲੱਗੂਗੀ।
ਹਾਂ,
ਹਾਏ ਹਾਏ, ਹੋਰ ਯਾਰ ਮੈਂ ਭੈਣ ਨੂੰ ਲਫੜਾ ਪਾਇਆ ਯਾਰ।
ਗੌੜੇ ਨੇ ਲੈਤੇ, ਗੌੜੇ ਨੇ।
ਹਾਏ ਹਾਏ, ਹੋ ਯਾਰ ਰੋਜ਼ ਯਾਰ ਕੇ ਖੜ ਜਾਂਦਾ ਇੱਥੇ ਆ ਕੇ।
ਓ ਚਾਚਾ, ਓ ਚਾਚਾ, ਥਾਪੀ ਮਾਰ ਕੇ ਆਏ
ਹੋ ਯਾਰ ਮੈਂ ਹਾਂ
ਉਹ ਵੀ ਬਕਿਆ ਦੇ ਪੱਠ, ਉਹ ਪੱਠਾ ਵੀ ਬਕਿਆ ਦੇ।
ਗੌੜੇ ਨੇ ਲੈਤੇ ਚਾਰ।
ਇਹ ਲੱਗਦੇ ਨੇ ਚਾਰ ਮਹੀਨੇ ਗੌੜੇ ਨੇ।
ਟਰੱਕ ਯੂਨੀਅਨ ਦੇ ਪ੍ਰਧਾਨ ਨੇ।
ਆਉਲਾ ਕਰ 500।
ਲਓ ਜੀ, ਆ ਬਾਈ ਨੇ ਖਰੀਦ ਲੈਨੇ ਹਨਾ।
ਹੋ ਯਾਰ ਐਵੇਂ ਮਾੜੀ ਜੀ ਗੱਲ, ਇਹ ਆਏ ਮੰਡੀ ਮੁੜ ਜਾਂਦਾ
ਇਹ ਅੜਕ
ਲੈ ਰੁਪਈਏ।
ਯਾਰ।
ਨਾ ਅੜਕ ਕਿਉਂ ਗਿਆ ਸੀ ਇੰਨਾ ਇਹ?
ਹੋਰ ਪਿਛਲੀ ਵਾਰ ਵੀ
ਅੱਜ ਮੁੰਡਾ ਨਾਲ ਆ ਗਿਆ, ਉਹ ਹੁੱਜਾ ਲਾਊਗਾ ਤਾਂ ਆਇਆ।
ਨਾ ਨਾ, ਮੁੰਡੇ ਦਾ ਤਾਂ ਇਹ 'ਚ ਕੀ ਲੱਲਾ ਕੱਕਾ ਹੈ।
ਇਹ ਲਿਖਾ ਲਾ ਕੱਖਾਂ ਕੋਈ ਨਹੀਂ।
ਪੈਸੇ ਗਿਣ ਲਾ ਉਧਰ ਬਾਬਾ ਉਸੇ।
ਉਰੇ ਆ ਜਾ, ਮੇਰੇ ਨਾਲ ਵੀਡੀਓ ਬਣਾ ਲਾ ਮਾੜੀ ਜੀ।
ਕੋਈ ਨਾ ਗਿਣਿਆ
ਇੱਧਰ ਵੀਡੀਓ ਬਣਦੀ ਆ, ਇੱਧਰ ਹੋ ਜਾ।
ਲਾ, ਗਿਣ ਲਾ ਤੂੰ ਗਿਣ ਲਾ।
ਤੂੰ ਆ ਇੱਧਰ ਆ ਜਾ।
ਉਹ ਲੈ ਮੈਂ ਆ ਜਾਣਾ।
ਹੋ ਇੱਧਰ ਆ, ਉਰੇ ਆ, ਇੱਥੇ ਖੜਾ
ਇਹਨੂੰ ਤਾਂ ਚੱਕ ਦੇ ਚਾਚਾ।
ਨਾ। ਤੂੰ ਅੱਠ ਦਾ ਕਹੂੰ ਨਾ।
ਆਣ ਦਾ ਤਾਂ ਯਾਰ ਸੌਦਾ ਹੁੰਦਾ ਹੁੰਦਾ ਹੀ ਹੋਊਗਾ। ਹੁਣ ਤੂੰ ਤਾਂ ਦੱਬੀ ਤੁਰਿਆ ਫਿਰਦਾ। ਮਾੜੇ ਬੰਦੇ ਦੇ ਤਾਂ ਭਾਬੀ ਨਹੀਂ ਲੱਗਣ ਦੇ।
ਅੱਛਾ ਲੈ ਆ ਪੈਸੇ ਗਣਾ
ਉਹ ਪਹਿਲਾਂ ਗੋਰੀ ਲੈ ਗਿਆ ਤੂੰ ਸਾਸਤੇ, ਉਹਨੂੰ ਆੜਿਆ ਫਿਰਦਾ।
ਯਾਰ। ਇਹਨੇ ਬੱਕਰੀ ਖੜ ਜਾ ਇੱਕ ਮਿੰਟ, ਇਹਨੇ ਬੱਕਰੀ ਵਿੱਚ ਉਹਦੀ ਮਰਜ਼ੀ ਨਾਲ ਦੂਜੀ ਮੰਡੀ ਵੇਲੇ ਉਹਦਾ ਨਾਲ ਗਈ ਨਹੀਂ,
ਲਾਓ ਗਿਣ ਲਾ, ਮੈਂ ਟਾਈਮ ਲਾਊਂਗਾ। ਉਹਦਾ ਮੈਂ ਵਿਕ ਗਈ, ਉਹ ਲਾਹੀ ਵੀ ਨਹੀਂ ਉਹਦੀ ਵਿਕ ਗਈ। ਅੰਨ ਜਾਲ ਮੁੱਕ ਗਿਆ ਸੀਗਾ।
ਫਿਰ ਇਹ ਵੀ ਤੇਰੇ ਵੇਚਦੇ ਨੇ।
ਇਹ ਦੂਜੀ ਮੰਡੀ ਤੇ ਆ, ਦੋ ਪੱਠਾ ਰਹਿ ਗਈਆਂ ਨਾ ਖੜੀਆਂ ਨੇ, ਕੋਈ ਨਾ।
ਹੁਣ ਕਹਿ ਰਹਿ ਗਏ ਉਹ ਇੱਥੇ ਬੰਨ ਲਾ ਬੋਰੀ ਦੇ ਆਪਦੀਆਂ ਦੇ, ਉਹ ਵੀ ਵਿਕ ਜਾਣਗੀਆਂ।
ਹੁਣ ਇਹ ਚ ਦੋ ਬੱਕਰੇ ਨੇ, ਦੋ ਪੱਠਾਂ ਨੇ।
ਉਹ ਯਾਰ
ਹਾਂਜੀ,
ਖੱਸੀ ਕਰ ਇਹਨਾਂ ਨੂੰ ਯਾਰ।
ਅੱਸੀ ਕਰ ਦਾਂਗੇ ਦੋ।
ਚਾਰ ਹੈਗਾ ਆਪਣੇ ਚਾਰ, ਬਸ ਠੀਕ ਹੈ।
ਹੈਗਾ ਵਾਧੂ ਆ, ਚਾਰ ਕੱਖ ਬਥੇਰੇ।
ਇਹਦਾ ਦੱਸਾਂ ਗੱਲ ਕੀ ਯਾਰ, ਹੁਣ ਧੁੱਪ ਪੈਣ ਲੱਗ ਗਈ, ਹੁਣ ਇਹ ਪਕੜ ਜਾਣਗੇ।
ਇਹਦਾ ਅੱਜ ਉਰੇ ਤਾਂ ਆ ਕੇ ਇਹਨਾਂ ਨੇ ਖਾਦੇ ਨਹੀਂ ਕੱਖ ਘਰੇ, ਤਾਂ ਮੇਰਾ ਅੱਜ ਇਰਾਦਾ ਹੈ ਹੀ ਨਹੀਂ ਤੇ ਆਉਣ ਦਾ।
ਇਹਨਾਂ ਦੇ ਘਾਟਾ ਕੋਈ ਨਹੀਂ ਹੈਗਾ ਯਾਰ। ਆਪਾਂ 16 ਲਾਤਾ ਸਾਲ ਨੂੰ, ਤੇਰਾ ਇਹ 16 16 32 ਹੋ ਗਿਆ।
ਅਸੀਂ ਸਿਆਲ ਚੜਨ ਹੀ ਨਹੀਂ ਦਿੰਦੇ।
ਇਹਦਾ ਤੁਹਾਡੀ ਮਰਜ਼ੀ ਹੈ, ਅੱਜ ਚੱਕਦੇ ਜਾ ਕੇ ਯਾਰ, ਇਹ ਤੁਹਾਡੀ ਉਹ ਹੈ।
ਇਹਦਾ ਬਣਾਵਾਂਗੇ ਇਹਨਾਂ ਨੂੰ ਦੇਖੀ।
ਅੱਜ ਤਾਂ ਕਰ ਲਿਆ ਬਸ। ਹਾਂ, ਨਿਕਲ ਗਿਆ ਸੀਗਾ ਹੱਥ ਹੇਠੋਂ ਅੱਜ।
ਅੱਜ ਤਾਂ ਲੋਡ ਕਰ ਲਿਆ, ਅੱਜ ਲੋਡ ਕਰਿਆ ਇਹ।
ਮਾਂ ਬਾਪੂ ਦਾ ਕੀ ਲੋਟ, ਅੰਨ ਜਾਲੀ ਉਹਨਾਂ ਦੇ ਘਰ ਦਾ ਹੋ ਗਿਆ,
ਹੈਂ ਚਲੋ ਲਿਖਾਈ ਕਰਾਓ।
ਹਾਂ, ਇਹ ਤਾਂ ਹੁੰਦਾ ਹੀ ਹੈ।
ਅੰਨ ਜਾਲੀ ਉਹਨਾਂ ਦੇ ਘਰ ਦਾ ਹੋ ਗਿਆ।
ਕਿੰਨੇ ਹੋ ਗਿਆ?
16,000 ਜੇ ਹੋਏ ਨੇ ਚਾਰੇ ਮੇਮਣੇ।
200 ਦੇ ਦੇ।
ਚਾਰ।
ਅੱਜ ਮਸਾਂ ਕੰਮ ਉਹ ਕਰਿਆ ਮੁਸੇ ਭੋਲਾ ਸਾਹਿਬ ਚ।
ਉਹ ਅੰਨ ਜਾਲਾ ਮੁੱਕ ਗਿਆ, ਉਸ ਘਰ ਦਾ ਹੋ ਗਿਆ।